ਰਾਸ਼ਟਰੀ ਪ੍ਰਧਾਨ ਡੈਮੋਕ੍ਰੈਟਿਕ ਭਾਰਤੀ ਲੋਕ ਦਲ। ਅੱਜ ਬੜੀ ਖੁਸ਼ੀ ਦਾ ਦਿਨ ਆ ਕਿ ਪੰਜਾਬ ਦੇ ਸੱਦੇ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪੋਤਰੇ ਭੀਮ ਰਾਓ ਯਸ਼ਵੰਤ ਅੰਬੇਡਕਰ ਜੀ, ਜੋ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਬਣ ਕੇ ਆਏ ਹਨ। ਜਦੋਂ ਇਹਨਾਂ ਬਾਰੇ ਸਾਨੂੰ ਪਤਾ ਲੱਗਾ ਤੇ ਬੜੀ ਖੁਸ਼ੀ ਹੋਈ ਕਿ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਤਾਂ ਦੇਖਿਆ ਨਹੀਂ, ਪਰ ਅੱਜ ਮੌਕਾ ਆ ਉਹਨਾਂ ਦੇ ਵੰਸ਼ ਦੇ ਨਾਲ ਖੜ ਕੇ ਉਹਨਾਂ ਨੂੰ ਜਿਤਾਉਣ ਦਾ, ਉਹਨਾਂ ਲਈ ਵੋਟ ਮੰਗਣ ਦਾ। ਸੋ ਮੈਂ ਡੈਮੋਕ੍ਰੈਟਿਕ ਭਾਰਤੀ ਲੋਕ ਦਲ ਵੱਲੋਂ ਉਹਨਾਂ ਨੂੰ ਪੂਰਨ ਸਮਰਥਨ ਦਿੰਦਾ ਹਾਂ ਔਰ ਅੱਜ ਮੇਰੇ ਨਾਲ ਮੇਰੇ ਪਾਰਟੀ ਦੇ ਰਾਸ਼ਟਰੀ ਸਕੱਤਰ ਰੂੜਾ ਰਾਮ ਗਿੱਲ ਜੀ, ਪੰਜਾਬ ਦੇ ਪ੍ਰਧਾਨ ਰਵਿੰਦਰ ਮਾਨ ਜੀ, ਦੁਆਬਾ ਜ਼ੋਨ ਤੋਂ ਪ੍ਰਧਾਨ ਸੁਨੀਲ ਕਾਕਾ ਜੀ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਪ੍ਰਧਾਨ ਜਤਿੰਦਰ ਖੋਸਲਾ ਜੀ, ਸਾਡੇ ਸਪੋਕਸਪਰਸਨ ਰਾਸ਼ਟਰੀ ਕੁਲਜੀਤ ਗਿੱਲ ਜੀ ਤੇ ਹੋਰ ਵੀ ਵੱਖ-ਵੱਖ ਹਲਕਿਆਂ ਤੋਂ ਸਾਥੀ ਇੱਥੇ ਪਹੁੰਚੇ ਹਨ। ਤੋਂ ਸਾਨੂੰ ਬੜੀ ਖੁਸ਼ੀ ਆ ਕਿ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਦੇਣ ਤਾਂ ਦੇ ਨਹੀਂ ਸਕਦੇ, ਜਿਹੜੀ ਸਾਡੇ ਲਈ ਉਹਨਾਂ ਨੇ ਕੁਰਬਾਨੀ ਕੀਤੀ, ਸਾਨੂੰ ਮਾਣ ਹੱਕ ਅਧਿਕਾਰ ਲੈ ਕੇ ਦਿੱਤੇ, ਤੇ ਜੇ ਅੱਜ ਅਸੀਂ ਕੋਈ ਥੋੜਾ ਜਿਹਾ ਵੀ ਉਹਨਾਂ ਦਾ ਕਰਜ਼ ਦੇ ਸਕੀਏ ਤਾਂ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪੋਤਰੇ ਭੀਮ ਰਾਓ ਯਸ਼ਵੰਤ ਅੰਬੇਡਕਰ ਜੀ ਦੇ ਨਾਲ ਖੜ ਕੇ ਉਹਨਾਂ ਨੂੰ ਆਪਾਂ ਲੋਕ ਸਭਾ ਹੁਸ਼ਿਆਰਪੁਰ ਤੋਂ ਜਿਤਾਈਏ ਅਤੇ ਸੰਸਦ ਦੇ ਵਿੱਚ ਭੇਜੀਏ। ਸੋ ਮੇਰਾ ਇਹ ਵੀ ਮੰਨਣਾ ਹੈ ਕਿ ਜਿੰਨੇ ਵੀ ਦੇਸ਼ ਵਿੱਚ ਰਾਜਨੀਤਿਕ ਦਲ, ਰਾਜਨੀਤਿਕ ਪਾਰਟੀਆਂ ਹਨ ਜਾਂ ਉਹ ਪੰਜਾਬ ਦੇ ਵਿੱਚ ਹਨ, ਸਾਰੇ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਦੇ ਹਨ। ਤੇ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਕਿ ਬਾਬਾ ਸਾਹਿਬ ਜੀ ਦੇ ਪੋਤਰੇ ਇੱਥੋਂ ਇਲੈਕਸ਼ਨ ਲੜ ਰਹੇ ਹਨ, ਤੇ ਅਸੀਂ ਬੜੀ ਖੁਸ਼ੀ ਮਹਿਸੂਸ ਕੀਤੀ। ਤੇ ਮੈਂ ਚਾਹੁੰਦਾ ਹਾਂ ਕਿ ਜੇ ਹੋਰਾਂ ਵੀ ਪਾਰਟੀਆਂ ਨੂੰ ਇਸ ਗੱਲ ਦਾ ਪਤਾ ਜਦੋਂ ਲੱਗਿਆ ਤੇ ਉਹਨਾਂ ਨੂੰ ਚਾਹੀਦਾ ਸੀ ਕਿ ਹੁਸ਼ਿਆਰਪੁਰ ਜਿਹੜਾ ਲੋਕ ਸਭਾ ਹਲਕੇ ਦੀ ਜਿਹੜੀ ਸੀਟ ਆ, ਇਹਨਾਂ ਨੂੰ ਗਿਫਟ ਦੇ ਤੌਰ ਤੇ ਦੇ ਦੇਣੀ ਚਾਹੀਦੀ ਸੀ। ਇੱਥੋਂ ਕਿਸੇ ਨੂੰ ਵੀ ਆਪਣਾ ਉਮੀਦਵਾਰ ਖੜਾ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਜਿੰਨੇ ਵੀ ਪੰਜਾਬ ਜਾਂ ਦੇਸ਼ ਦੇ ਵਿੱਚ ਸੰਗਠਨ ਹਨ, ਸਾਰੇ ਬਾਬਾ ਜੀ ਨੂੰ ਪਿਆਰ ਕਰਦੇ ਹਨ, ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਦੇ ਹਨ। ਸੋ ਪਰ ਫਿਰ ਵੀ ਮੈਂ ਜਿੰਨੇ ਵੀ ਇਸ ਹਲਕੇ ਦੇ ਕੈਂਡੀਡੇਟ ਉਹ ਮੈਦਾਨ ਦੇ ਵਿੱਚ ਹਨ, ਚੋਣ ਮੈਦਾਨ ਦੇ ਵਿੱਚ ਹਨ, ਉਹਨਾਂ ਨੂੰ ਮੈਂ ਨਮਰਤਾ ਸਹਿਤ ਬੇਨਤੀ ਕਰਾਂਗਾ ਕਿ ਜਿਹੜੇ ਬਾਬਾ ਸਾਹਿਬ ਨਾਲ ਪਿਆਰ ਕਰਦੇ ਆ, ਸਮਾਜ ਦਾ ਦਰਦ ਰੱਖਦੇ ਆ, ਤੇ ਉਹ ਜ਼ਰੂਰ ਭੀਮ ਰਾਓ ਯਸ਼ਵੰਤ ਅੰਬੇਡਕਰ ਜੀ ਦੇ ਹੱਕ ਵਿੱਚ ਆਉਣ ਔਰ ਇਹਨਾਂ ਨੂੰ ਇੱਥੋਂ ਜਿਤਾਈਏ, ਕਿਉਂਕਿ ਇਹ ਸਾਡਾ ਵੀ ਆਪਣਾ ਨਿੱਜੀ ਫਰਜ਼ ਬਣਦਾ ਹੈ। ਮੈਂ ਆਪਣੇ ਪੂਰੇ ਸਾਥੀਆਂ ਨੂੰ ਕਹਾਂਗਾ, ਸਾਰੇ ਸਾਥੀ ਮੇਰੀ ਟੀਮ ਦੇ ਆ ਜਾਣ ਤੇ ਆਪਾਂ ਜਿਹੜਾ ਡੈਮੋਕ੍ਰੈਟਿਕ ਭਾਰਤੀ ਲੋਕ ਦਲ ਵੱਲੋਂ ਭੀਮ ਰਾਓ ਯਸ਼ਵੰਤ ਅੰਬੇਡਕਰ ਜੀ ਨੂੰ ਸਮਰਥਨ ਪੱਤਰ ਦੇਵਾਂਗੇ, ਸੌਂਪਾਂਗੇ। ਤੋ ਸੋ ਸਾਰੇ ਸਾਥੀ ਮੇਰੀ ਜਿਹੜੀ ਟੀਮ ਦੇ ਆ, ਉਹ ਇੱਥੇ ਆ ਜਾਣ। ਆਪਾਂ ਬਾਬਾ ਸਾਹਿਬ ਨੂੰ ਜਿਹੜਾ ਸਮਰਥਨ ਪੱਤਰ ਸੌਂਪਾਂਗੇ। ਹਾਂਜੀ, ਸੋ ਸਾਥੀਓ।